ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਚੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ, ਠੀਕ ਹੈ ਜੀ, ਸੇਲ ਆ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਨਾਮ ਤੇ, ਠੀਕ ਹੈ ਜੀ, Gurjit Rai, ਤੇ ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਆ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੁਖਚੈਨ ਸਿੰਘ ਬੁਗਨੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
797 38482 ਵੀਰੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਗਾਂ ਦੀ ਜਾਣਕਾਰੀ ਦਿਓ ਜੀ ਪਹਿਲੀ ਦੀ।
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਹਾਂਜੀ।
ਇੱਕ ਥਣ ਚ ਮੂਹਰਲੇ ਚ ਇਹਦੇ ਦੁੱਧ ਅੱਧਾ ਹੁੰਦਾ ਵੀਰੇ।
ਠੀਕ ਹੈ ਜੀ।
ਕਵੈਣੀ ਵਾਲੇ ਪਾਸੇ ਆਪਾਂ ਦੱਸ ਕੇ ਦੇਵਾਂਗੇ।
ਹਾਂਜੀ।
ਇਹਦੇ ਚ 12 13 ਦਿਨ ਪੈ ਨੇਗੇ।
ਠੀਕ ਹੈ ਜੀ।
ਪਿਛਲੇ ਸੂਏ ਵੀ ਮੰਨ ਕੇ ਚੱਲੋ ਨੇ ਤਿੰਨ ਥਣਾਂ ਚੋਂ 16 ਤੋਂ 17 ਕਿਲੋ ਦੁੱਧ ਦਿੱਤਾ ਸੀਗਾ।
ਹਾਂਜੀ। ਠੀਕ ਹੈ ਜੀ।
ਐਕਟਿਵ 15 ਕਿਲੋ ਬੰਦਾ ਗਾਰੰਟੀ ਲੈ ਜੇ ਆਪਣੇ ਤੋਂ।
ਠੀਕ ਹੈ ਜੀ।
ਸੀਲ ਬਥੇਰੀ ਆ, ਜਾਂ ਦੋਨੇ ਪਾਸੇ ਬੈਠੇ ਰਹੋ, ਆਏ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਜੇ ਮਰਜ਼ੀ ਚੋਈ ਚੱਲੋ, ਕੋਈ ਵਹਿਮ ਨਹੀਂ।
ਹਾਂਜੀ।
ਦੋਨੇ ਪਾਸੇ ਬਹਿ ਕੇ ਚੋਈ ਚੱਲੋ ਚਾਹੇ।
ਠੀਕ ਹੈ ਜੀ।
ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਵੀਰੇ, 15 ਕਿਲੋ ਦੀ ਆਪਣੇ ਤੋਂ ਬੰਦਾ ਗਾਰੰਟੀ ਲੈ ਜੀ।
ਠੀਕ ਹੈ ਜੀ।
ਝੋਲ ਝੂਲ ਬਹੁਤ ਪਈ ਆ ਲੋ।
ਢਿੱਲਾਂ ਢਿੱਲਾਂ ਬਹੁਤ ਆ ਜੀ। ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਆ ਜਮਾਂ ਖਿੱਚ ਕੇ ਦੱਸੀ ਬਸ।
ਇਹਦਾ ਰੇਟ ਵੀਰੇ ਜਮਾ ਜਾਇਜ਼ ਹੋਊਗਾ।
ਹਾਂਜੀ।
32,000 ਰੁਪਿਆ।
32,000।
ਹਾਂ ਵੀਰੇ।
ਤੇ ਦਿਨ ਕਿੰਨੇ ਦੱਸਿਆ ਜੀ ਬਾਕੀ?
ਦਿਨ ਵੀਰੇ 12 13 ਦਿਨ ਪੈਣੇ, ਮੈਂ 15 ਦਿਨ ਮੰਨ ਕੇ ਲਵੇ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ।
ਤੋਰ ਦੇ।
ਲੋ ਜੀ, ਚੈੱਕ ਕਰ ਸਕਦੇ ਹੋ। ਬਾਈ ਨੇ ਪਹਿਲਾਂ ਆਪਾਂ ਨੂੰ ਦੱਸਤਾ ਸਾਰਾ ਜਾਣਕਾਰੀ। ਜਿਸ ਨੇ ਦੁੱਧ ਪੀਣਾ ਤਾਂ ਬਹੁਤ ਵਧੀਆ ਗਾਂ ਤੁਹਾਡੇ ਸਾਹਮਣੇ, ਠੰਡੀ ਸੀਲ ਪੂਰੀ ਦਿਖ ਹੀ ਰਹੀ ਹੈ ਤੁਹਾਨੂੰ। ਲੋ ਜੀ, ਚੰਗੀ ਪਲੀ।
ਕੱਦ ਦੀ ਕੋਈ ਛੋਟੀ ਨਾ ਮੰਨੇ ਵੀਰੇ, ਦਰਮਿਆਨੀ ਆ।
ਠੀਕ ਹੈ ਜੀ, ਠੀਕ।
ਹਾਂ, ਬਾਹਲੀ ਛੋਟੀ ਵੀ ਨਹੀਂ ਗੀ, ਬਾਹਲੀ ਵੱਡੀ ਵੀ ਹੈ ਨਹੀਂ, ਜੇ ਤਾਂ ਬਾਹਲੀ ਵੱਡੀ ਆ।
ਠੀਕ ਹੈ ਜੀ।
ਇੱਕ ਸੁੱਖ ਹੈਗਾ ਵੀ ਚਾਹੇ ਖੁੱਲੀ ਛੱਡ ਕੇ ਚੋਈ ਚੱਲਿਓ।
ਠੀਕ ਹੈ ਜੀ।
ਮਗਰ ਦੀ ਚੋਈ ਚੱਲਿਓ, ਮੂਹਰ ਦੀ ਚੋਈ ਚੱਲਿਓ, ਤਿੰਨ ਥਣਾਂ 'ਚ ਕੋਈ ਨੁਕਸ ਨਹੀਂ ਹੈਗਾ। ਚੌਥਾ ਵੀਰੇ ਅੱਧਾ ਅਗਲਾ ਤਿਲ ਮੰਨ ਕੇ ਲਵੇ ਆਪਣੇ ਨੂੰ।
ਠੀਕ ਹੈ ਜੀ। ਲੋ ਭਰਾ, ਬਾਈ ਨੇ ਸਾਫ ਇਸ ਦੀ ਦੱਸਤੀ ਗੱਲ, ਲਓ।
ਲੈ ਖੁੱਲੀ ਛੱਡ ਕੇ ਚੋਈ ਚੱਲਿਓ ਵੀਰੇ, ਕੋਈ ਵਹਿਮ ਵਾਲੀ ਗੱਲ ਨਹੀਂ ਗੀ ਵੀ ਅੱਤੜ ਕਰੂਗੀ ਨਾ।
ਮਾੜਾ ਮੋਟਾ ਮਾਣ ਤਾਣ ਹੋਰ ਹੋ ਜੂ ਵੀਰੇ?
ਹਾਂ ਵੀਰੇ, ਛੋੜ ਛੱਪਾ ਹੋ ਜਾਊਗਾ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਆ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਰੇਟ ਵੀ ਬਾਈ ਨੇ ਦਾ ਬਿਲਕੁਲ ਜਾਇਜ਼ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਇਹਦਾ ਵੀਰੇ ਤੀਜਾ ਸੂਆ, ਥੋੜੀ ਗਰੀਬ ਘਰੋਂ ਆਈ ਆ।
ਹਾਂਜੀ।
ਪਰ ਦੁੱਧ 17 18 ਕਿਲੋ ਦੀ ਬੰਦਾ ਆਪਣੇ ਤੋਂ ਗਾਰੰਟੀ ਲੈ ਜੇ ਇਹਦੀ।
ਠੀਕ ਹੈ ਜੀ।
ਦੁੱਧ ਇਹਨੇ ਮੰਨ ਕੇ ਚਲੋ ਵੀ 20 ਦੇ ਹਟੇ ਸਟੇ ਪਾਉਣਾ।
ਠੀਕ ਹੈ ਜੀ।
ਪਰ 17 18 ਕਿਲੋ ਦੀ ਬੰਦਾ ਆਪਣੇ ਤੋਂ ਗਾਰੰਟੀ ਲੈ ਜੇ, ਸੀਲ ਠੰਡੀ ਇੰਨੀ ਆ।
ਹਾਂਜੀ।
ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲਿਓ।
ਠੀਕ ਹੈ ਜੀ।
ਮਗਰ ਦੀ ਬਹਿ ਕੇ ਚੋਈ ਚੱਲਿਓ ਲੈ।
ਠੀਕ ਹੈ ਜੀ।
ਕੋਈ ਐ ਵਾਲਾ ਵਹਿਮ ਵਾਲਾ ਗੱਲ ਨਹੀਂ ਹੈਗੀ।
ਹਾਂਜੀ।
ਵੱਡੀ ਗੱਲ ਤਾਂ ਯਾਰ ਕਹਿੰਦੇ ਨੇ ਨਾ, ਸੀਲ ਹੋਵੇ ਡੰਗਰ, ਦੁੱਧ 2 ਕਿਲੋ ਘੱਟ ਦੇ ਦੇ।
ਠੀਕ ਹੈ ਜੀ।
ਜਿਹੜੀ ਗਾ ਆਪਣੇ ਤੋਂ ਬੰਦਾ ਆਪਾਂ ਲੱਤ ਦੀ ਗਾਰੰਟੀ ਲਵਾਂਗੇ, ਅਗਲੇ ਦੇ ਘਰੇ ਲੱਤ ਮਾਰ ਗਈ, ਆਪਣੀ ਗਾਰੰਟੀ ਹੋਊਗੀ।
ਹਾਂਜੀ। ਠੀਕ ਹੈ ਜੀ। ਤੇ ਕਿੰਨੇ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਵੀਰੇ 11 ਦਿਨ ਬਾਕੀ ਆ।
11 ਦਿਨ ਬਾਕੀ ਆ, ਹਲੇ ਕੱਚੀ ਆ।
ਹਾਂ, ਹਾਂ, ਕੱਚੀ ਬਹੁਤ ਆ ਵੀਰੇ, ਝੋਲ ਝੂਲ ਬਹੁਤ ਚੰਗੀ ਲੱਗੀ ਵੀ ਹੈਗੀ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਲਓ ਜੀ, ਢਿੱਲਾ ਢਿੱਲਾ ਥਣ ਥੁਣ ਵੀਰੇ ਓਕੇ ਜਮਾ?
ਥਣ ਵੀਰੇ ਓਕੇ ਜਮਾ, ਇਹਦੀ ਥਣਾਂ ਦੀ ਗਾਰੰਟੀ ਹੋਊ ਬਾਈ, ਲੇਵਾ ਲੂਆ ਬਹੁਤ ਬਣਾਊ ਲੈ।
ਠੀਕ ਠੀਕ ਹੈ ਜੀ, ਠੀਕ ਹੈ। ਹਲੇ ਕਰਮ ਵਾਲੇ ਦਿਨ ਵੀ ਪਿਆ ਜੀ ਬਾਕੀ। ਤੇ ਰੇਟ ਭਰਾ ਜਾਇਜ਼ ਆ ਦੱਸੀ ਬਸ ਵੀ।
ਇਹਦਾ ਵੀਰੇ 45,000 ਦੀ ਦੇ ਦਾਂਗੇ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂ, 45 ਚੋਂ ਮਾਣ ਤਾਣ ਹੋ ਜਾਊਗਾ।
ਲਓ ਭਰਾ। ਹਾਂਜੀ।
ਬਸ ਤੁਸੀਂ ਐ ਲਾ ਲਓ ਵੀ ਜਮਾ ਲਾਸਟ ਕਹਿ ਦਈਏ ਜੇ ਆਪਾਂ ਟਾਟਾ ਬਾਟਾ ਵਾਲਾ ਕੰਮ 42,000 ਦੀ ਹੋਈ।
ਹਾਂਜੀ, ਹਾਂ, 42,000।
ਹਾਂ, ਆਪਾਂ ਮੁੱਲ ਨਹੀਂ ਬਾਹਲਾ ਕਰਿਆ, ਵੇਚਣ ਵਾਲੀ ਕਰਿਆ।
ਠੀਕ ਹੈ, ਲਓ ਭਰਾ। ਹਾਂਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਬਰਨਾਲਾ ਆਪਣਾ ਚੈਨਲ ਹੈ ਜੀ YouTube ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ।
ਲੈ।
ਠੀਕ ਹੈ ਜੀ, ਠੀਕ, ਓਕੇ, ਬਾਏ।